ਭਾਰਤ ਪਾਕਿਸਤਾਨ ਸਰਹੱਦ ਉੱਤੇ ਪੈਦਾ ਹੋਏ ਤਣਾਅ ਦਾ ਅਸਰ ਅਜੇ ਵੀ ਸਰਹੱਦੀ ਹਲਕਿਆਂ ਦੇ ਵਿੱਚ ਵੇਖਿਆ ਜਾ ਰਿਹਾ ਹੈ। ਪਿੰਡਾਂ ਦੇ ਲੋਕ ਘਰ ਛੱਡ ਅਜੇ ਵੀ ਸੁਰੱਖਿਅਤ ਥਾਵਾਂ ਵੱਲ ਕੂਚ ਕਰ ਰਹੇ ਨੇ। ਕੁਝ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਪ੍ਰਸ਼ਾਸਨ ਕਾਫੀ ਚੌਕਸੀ ਦੇ ਨਾਲ ਕੰਮ ਕਰ ਰਿਹਾ ਹੈ, ਪਰ ਅਜੇ ਵੀ ਕਈ ਪਿੰਡ ਮਦਦ ਦੀ ਉਡੀਕ ਵਿੱਚ ਨੇ। ਇਹ ਤਸਵੀਰਾਂ ਰਾਵੀ ਦਰਿਆ ਦੇ ਪਾਰ ਫੈਂਸਿੰਗ ਦੇ ਨਜ਼ਦੀਕ ਵਸਦੇ ਗੁਰਦਾਸਪੁਰ ਦੇ ਪਿੰਡ ਘਣੀਏ ਕੇ ਬੇਟ ਦੀਆਂ ਨੇ, ਜਿੱਥੇ ਬੀਤੀ ਕੱਲ ਪ੍ਰਸ਼ਾਸਨ ਨੇ ਪੁਲ ਬਣਾਉਣ ਦਾ ਕੰਮ ਸ਼ੁਰੂ ਕੀਤਾ ਸੀ, ਜੋ ਅਜੇ ਤੱਕ ਮੁਕੰਮਲ ਨਹੀਂ ਹੋ ਸਕਿਆ। ਉੱਥੇ ਹੀ ਪਿੰਡ ਵਾਸੀਆਂ ਨੇ ਕਿਸ਼ਤੀਆਂ ਦੇ ਜ਼ਰੀਏ ਰਾਵੀ ਦਰਿਆ ਨੂੰ ਪਾਰ ਕੀਤਾ। ਡੇਰਾ ਬਾਬਾ ਨਾਨਕ ਦੇ ਨਜ਼ਦੀਕ ਧਰਮਕੋਟ ਇਲਾਕੇ ਦੇ ਲੋਕ ਪਿੰਡ ਛੱਡਣ ਨੂੰ ਤਿਆਰ ਨਹੀਂ। ਲੋਕਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਵੀ ਦੋ ਵਾਰ ਜੰਗ ਦੇ ਹਾਲਾਤਾਂ ਦਾ ਸਾਹਮਣਾ ਕਰ ਚੁੱਕੇ ਨੇ ਤੇ ਉੱਥੇ ਹੀ ਤਿਆਰ ਖੜੀ ਫਸਲ ਨੂੰ ਉਹ ਕਿਵੇਂ ਛੱਡਣ। ਲੋਕਾਂ ਮੁਤਾਬਕ ਪ੍ਰਸ਼ਾਸਨ ਦੇ ਵੱਲੋਂ ਘਰ ਛੱਡਣ ਦੀ ਜਾਣਕਾਰੀ ਤਾਂ ਦਿੱਤੀ ਜਾਂਦੀ ਹੈ, ਪਰ ਇਹ ਨਹੀਂ ਦੱਸਿਆ ਜਾਂਦਾ ਕਿ ਉਹ ਜਾਣ ਕਿੱਥੇ।
ਕੋਈ ਪ੍ਰਬੰਧ ਨਹੀਂ ਸਾਨੂੰ ਪ੍ਰਸ਼ਾਸਨ ਨੇ ਅਜੇ ਤੱਕ। ਸਾਨੂੰ ਕੋਈ ਇਹ ਨਹੀਂ ਕਿਸੇ ਨੇ ਕਿਹਾ ਵੀ ਤੁਸੀਂ ਇੱਕ ਮੰਜੀ ਚੁੱਕ ਕੇ ਵੀ ਉਰਲੇ ਬੰਨੇ ਆ ਜਾਓ। ਕੋਈ ਪ੍ਰਸ਼ਾਸਨ ਸਾਡੇ ਤੱਕ ਨਹੀਂ ਅੱਪੜ ਸਕਿਆ। ਔਰ ਟੀਵੀ ਦੇ ਵਿੱਚ ਸਵੇਰੇ ਮਨੇਰੇ ਖਬਰਾਂ ਸੁਣੀਆਂ ਨੇ ਭਈ ਉਧਰ ਜੀ ਫਿਰੋਜ਼ਪੁਰ ਵੱਲ ਉਹਨਾਂ ਨੇ ਕੈਂਪ ਲਾਤੇ ਨੇ, ਆ ਜੀ ਫਲਾਣੇ ਬੰਨੇ ਸ੍ਰੀਨਗਰ ਇੱਧਰ ਵੱਲ ਕੈਂਪ ਲਾ ਦਿੱਤੇ ਨੇ। ਸਾਨੂੰ ਪਿੰਡ ਘਣੀਏ ਕੇ ਬੇਟ ਦਰਿਆ ਰਾਵੀ ਤੋਂ ਪਾਰ ਆ ਤੇ ਬਾਰਡਰ ਦੇ ਬਿਲਕੁਲ ਉੱਤੇ ਆ, 500 ਗਜ ਅਗਲੇ ਬੰਨੇ ਬਾਰਡਰ ਆ, ਤੇ ਸਾਨੂੰ ਕਿਸੇ ਨੇ ਅਜੇ ਤੱਕ ਪ੍ਰਸ਼ਾਸਨ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਵੀ ਤੁਹਾਡੇ ਵਾਸਤੇ ਕੈਂਪ ਲਗਾਇਆ ਗਿਆ।
ਮਾਹੌਲ ਸਾਡੇ ਬਿਲਕੁਲ ਹੌਸਲੇ ਬੁਲੰਦ ਆ ਜੀ। ਸਾਨੂੰ ਕੋਈ ਗੱਲ ਨਹੀਂ, ਕਿਸੇ ਗੱਲ ਦਾ ਖਤਰਾ ਨਹੀਂ। ਅਸੀਂ ਤੇ ਬੜੇ ਹੈਰਾਨ ਹੋਏ ਕਿ ਜਦੋਂ ਇਹਨਾਂ ਨੇ ਇਹ ਸੁਨੇਹੇ ਦਿੱਤੇ ਪਿੰਡਾਂ ਵਿੱਚ ਆਣ ਕੇ ਕਿ ਪਿੰਡ ਖਾਲੀ ਕਰ ਦਿਓ। ਅਸੀਂ ਪਿੰਡ ਖਾਲੀ ਕਰਕੇ ਕਿੱਥੇ ਜਾਈਏ? ਸਾਨੂੰ ਕੋਈ ਥਾਂ ਦੱਸਣ ਵੀ ਕਿੱਥੇ ਜਾਣਾ ਪਿੰਡ 'ਚ ਖਾਲੀ ਕਰਕੇ।
ਫਿਰੋਜ਼ਪੁਰ ਦੇ ਪਿੰਡ ਬੈਲ ਦੇ ਲੋਕ ਵੀ ਕੁਝ ਇਸੇ ਤਕਲੀਫ ਦੇ ਵਿੱਚੋਂ ਗੁਜ਼ਰ ਰਹੇ ਨੇ। ਕਿਸ਼ਤੀਆਂ ਦੇ ਰਾਹੀਂ ਦਰਿਆ ਦੇ ਪਾਰੋਂ ਸਮਾਨ ਢੋਇਆ ਜਾ ਰਿਹਾ ਸੀ। ਕਈ ਲੋਕ ਰਿਸ਼ਤੇਦਾਰਾਂ ਦੇ ਘਰ ਰਾਤ ਬਿਤਾਉਣ ਤੋਂ ਬਾਅਦ ਵਾਪਸ ਪਰਤੇ ਸਨ, ਤਾਂ ਕਈਆਂ ਨੇ ਦਰਿਆ ਦੇ ਕੰਢੇ ਤੇ ਹੀ ਰਾਤ ਬਿਤਾਈ ਸੀ। ਪ੍ਰਸ਼ਾਸਨ ਵੱਲੋਂ ਕੀਤੇ ਇੰਤਜ਼ਾਮਾਂ ਦਾ ਇੱਥੇ ਵੀ ਕੋਈ ਥਾਂ ਟਿਕਾਣਾ ਨਹੀਂ ਸੀ।
ਮੁਸ਼ਕਲ ਆ ਜੀ, ਕੀ ਦੇ ਜੰਗ ਤੋਂ ਡਰਦੇ ਘਰ ਬਾਰ ਛੱਡ ਕੇ ਰਿਸ਼ਤੇਦਾਰਾਂ ਦੇ ਵਿੱਚ ਕੀ ਦੇ ਬੈਠੇ ਆ ਜਾ ਕੇ। ਬੱਚੇ ਕੀ ਦੇ ਦੁਖੀ ਹੋਏ ਪਏ ਆ, ਘਰੇ ਡੰਗਰ ਮਾਲ ਬੱਚਾ ਸਾਰਾ ਕੀ ਬੇਕਾਰ ਹੋਏ ਪਏ ਆ।
ਕੋਈ ਥਾਂ ਨਹੀਂ, ਟਿਕਾਣਾ ਨਹੀਂ, ਬੰਨ ਤੇ ਬੈਠੇ ਆ।
ਕਿਵੇਂ ਮਤਲਬ ਰਾਤ ਕਿਵੇਂ ਬਿਤਾਈ ਫਿਰ ਤੁਸੀਂ?
ਰਾਤ ਐਵੇਂ ਬਹਿ ਕੇ ਬਿਤਾਈ ਬੰਨ ਤੇ। ਤੇ ਹੁਣ ਮਾਲ ਪਸ਼ੂ ਘਰੇ ਭੁੱਖਾ ਖੜਾ ਹੈ ਤੇ ਵਾਪਸ ਚੱਲੇ ਆ ਪੱਠੇ ਪੁੱਠੇ ਪਾਉਣ ਨੂੰ। ਸ਼ਾਮ ਨੂੰ ਫੇਰ ਆ ਜਾਂਦੇ। ਕੋਈ ਰੋਟੀ ਨਹੀਂ, ਪਾਣੀ ਨਹੀਂ, ਕੁਛ ਨਹੀਂ ਸਾਡਾ ਪਾ।
ਜਿਹੜੇ ਪ੍ਰਸ਼ਾਸਨ ਨੇ ਕੈਂਪ ਲਗਾ ਰੱਖੇ ਨੇ ਉਹ ਤੇ?
ਉਹਨਾਂ ਦਾ ਵੀ ਪਤਾ ਨਹੀਂ ਸਾਨੂੰ ਤਾਂ।
ਦੂਜੇ ਪਾਸੇ ਸਰਹੱਦੀ ਹਲਕਿਆਂ ਦੇ ਵਿਧਾਇਕ ਲੋਕਾਂ ਨੂੰ ਮਿਲਣ ਪਹੁੰਚ ਰਹੇ ਨੇ। ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਪਿੰਡ ਰਾਜਾਤਾਲ ਪਹੁੰਚੇ, ਜਿੱਥੇ ਉਹਨਾਂ ਨੇ ਕਈ ਹੋਰ ਪਿੰਡਾਂ ਦੇ ਲੋਕਾਂ ਨਾਲ ਵੀ ਮੁਲਾਕਾਤ ਕੀਤੀ ਤੇ ਹਾਲਾਤਾਂ ਬਾਰੇ ਸਥਿਤੀ ਨੂੰ ਸਪਸ਼ਟ ਕਰਦਿਆਂ ਲੋਕਾਂ ਨੂੰ ਤਿਆਰ ਰਹਿਣ ਲਈ ਕਿਹਾ। ਨਾਲ ਹੀ ਲੋਕਾਂ ਦੇ ਸਮਾਨ ਅਤੇ ਗੁਰੂ ਘਰਾਂ ਦੀ ਸੁਰੱਖਿਆ ਦੇ ਲਈ ਵੀ ਖਾਸ ਇੰਤਜ਼ਾਮ ਕੀਤੇ ਜਾਣ ਤੇ ਚਰਚਾ ਹੋਈ। ਮਜੀਠੀਆ ਨੇ ਲੋਕਾਂ ਨੂੰ ਫਸਲ ਦੇ ਬਾਰੇ ਵੀ ਬੇਫਿਕਰ ਰਹਿਣ ਦਾ ਭਰੋਸਾ ਦਿੱਤਾ।
ਕੱਲ ਦਾ ਦਿਨ ਸਾਡਾ ਉਹ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਉਣ ਦਾ ਸੀ, ਉਹ ਅਸੀਂ ਕਾਮਯਾਬ ਰਹੇ ਹਾਂ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਸਰਕਾਰ ਦੀ ਕੋਆਰਡੀਨੇਸ਼ਨ ਤਹਿਤ ਅਸੀਂ ਸਾਰੇ ਪਿੰਡਾਂ ਦੀ ਕਮੇਟੀ ਬਣਾ ਰਹੇ ਹਾਂ। ਇੱਕ ਪਾਰਟੀ ਵੱਲੋਂ ਜਿੱਥੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਆਲਰੇਡੀ ਸੈਂਟਰਸ ਖੋਲਤੇ ਆ। ਇੱਕ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਫਸਲ, ਕਿਉਂਕਿ these are two critical areas, ਇੱਕ ਤਾਂ ਲੋਕਾਂ ਦੇ ਘਰਾਂ 'ਚ ਚੋਰੀ ਚਾਰੀ ਨਾ ਹੋਵੇ, ਨੁਕਸਾਨ ਨਾ ਹੋਵੇ, ਇੱਕ ਦੂਜੀ ਫਸਲ ਜਿਹਦੀ ਵਾਢੀ ਸੀਜ਼ਨ ਆਇਆ ਹੋਇਆ, ਫਸਲ ਦੀ ਚੁਕਾਈ ਹੈ, ਫਸਲ ਦੀ ਉਹਦਾ ਬੜਾ ਕਿਸਾਨਾਂ ਨੂੰ ਫਿਕਰ ਹੈ। ਉਹ ਵਿਸ਼ਵਾਸ ਦਿਵਾਉਣ ਲਈ ਕਿ ਸਰਕਾਰ ਨੇ ਕੀ ਸਿਸਟਮ ਬਣਾਇਆ and they need not worry and panic.